ਸਤਿ ਸ੍ਰੀ ਅਕਾਲ ਜੀ, Harjinder Walia YouTube channel ਤੇ ਤੁਹਾਡਾ ਸਵਾਗਤ। ਪਿਆਰੇ ਦਰਸ਼ਕੋ, ਕਿਸਾਨ ਜਥੇਬੰਦੀਆਂ 'ਚ ਏਕਾ ਨਹੀਂ, ਇਹ ਤਾਂ ਪਹਿਲਾਂ ਹੀ ਪਤਾ ਸੀ। ਅੱਜ ਗੱਲ ਫੇਰ ਖੁੱਲ੍ਹ ਕੇ ਸਾਹਮਣੇ ਆ ਗਈ ਜਦੋਂ ਦੋ ਪੈਰਲਲ ਮਹਾਂ ਪੰਚਾਇਤਾਂ ਹੋਈਆਂ ਕਿਸਾਨਾਂ ਦੀਆਂ। ਇੱਕ ਹੋਈ ਖਨੌਰੀ ਬਾਰਡਰ ਤੇ, ਜਿੱਥੇ ਡੱਲੇਵਾਲ ਸਾਹਿਬ ਨੇ ਕਿਹਾ ਸੀ ਕਿ ਜੀ ਇੱਥੇ ਆਓ, ਮੈਂ ਤੁਹਾਡੇ ਦਰਸ਼ਨ ਕਰਨਾ ਚਾਹੁੰਦਾ। ਤੇ ਚਾਲੀ ਦਿਨ ਹੋ ਗਏ ਡੱਲੇਵਾਲ ਨੂੰ, ਅੱਜ ਚਾਲੀਵਾਂ ਦਿਨ ਸੀ ਮਰਨ ਵਰਤ ਦਾ, ਉਹਨਾਂ ਨੇ ਐਡਰੈਸ ਕੀਤਾ ਕਿਸਾਨਾਂ ਨੂੰ। ਤੇ ਦੂਜੇ ਪਾਸੇ ਟੋਹਾਣੇ ਕਾਨਫਰੰਸ ਸੀ ਐਸਕੇਐਮ ਦੀ, ਸੰਯੁਕਤ ਕਿਸਾਨ ਮੋਰਚਾ ਦੀ, ਤੇ ਉੱਥੇ ਵੀ ਬਹੁਤ ਵੱਡੀ ਗਿਣਤੀ 'ਚ ਲੋਕ ਸ਼ਾਮਲ ਹੋਏ। ਲੇਕਿਨ ਇੱਥੇ ਜਿਹੜੇ ਗਿਣਤੀ ਜਿਹੜੀ ਸੀ ਉਹ ਵਾਹਵਾ ਦੱਸੀ ਜਾਂਦੀ ਹੈ। ਕਿਸਾਨ ਤਾਂ ਭਾਵੇਂ ਕਹਿੰਦੇ ਨੇ ਕਿ ਦੋ ਲੱਖ ਤੋਂ ਵੱਧ ਸੀ, ਪਰ ਸਰਕਾਰੀ ਰਿਪੋਰਟਾਂ ਕਹਿੰਦੀਆਂ ਨੇ ਸੱਤਰ ਅੱਸੀ ਹਜ਼ਾਰ ਤੋਂ ਵੱਧ ਕਿਸਾਨ ਪਹੁੰਚੇ। ਗੱਲ ਇਹ ਵੀ ਹੈ ਕਿ ਇੰਨੀ ਠੰਡ 'ਚ ਪਹੁੰਚੇ, ਬਹੁਤ ਜ਼ਿਆਦਾ ਠੰਡ ਦੇ ਬਾਵਜੂਦ, ਧੁੰਦ ਦੇ ਬਾਵਜੂਦ ਆਏ ਤੇ ਨੁਕਸਾਨ ਵੀ ਉਠਾਇਆ। ਦੋ ਐਕਸੀਡੈਂਟ ਹੋਏ। ਇੱਕ ਐਕਸੀਡੈਂਟ ਬਰਨਾਲੇ ਕੋਲ ਹੋਇਆ, ਜਿਹੜੇ ਕਿਸਾਨ ਜਾ ਰਹੇ ਸੀ ਖਨੌਰੀ, ਉਸ ਐਕਸੀਡੈਂਟ 'ਚ ਤਿੰਨ ਕਿਸਾਨ ਬੀਬੀਆਂ ਦੀ ਮੌਤ ਹੋਈ ਤੇ ਦਸ ਪੰਦਰਾਂ ਜ਼ਖਮੀ ਦੱਸੇ ਜਾਂਦੇ ਨੇ। ਤੇ ਦੂਜਾ ਜਿਹੜਾ ਹੈ ਡਿਆ, ਉਹ ਦੂਜਾ ਟੋਹਾਣੇ ਜਾ ਰਹੇ ਸੀ, ਲੇਕਿਨ ਉੱਥੇ ਜਾਨੀ ਨੁਕਸਾਨ ਤੋਂ ਬਚਾਅ ਹੋਇਆ ਤੇ ਕਾਫੀ ਜਿਹੜੇ ਲੋਕ ਜ਼ਖਮੀ ਹੋਏ, ਕਿਉਂਕਿ ਧੁੰਦ ਦਾ ਮੌਸਮ ਸੀ। ਚਲੋ ਇਹ ਤਾਂ ਖੈਰ ਇਹ ਹੈ ਕਿ ਦੋ ਮਹਾਂ ਪੰਚਾਇਤਾਂ ਹੋਈਆਂ, ਦੋਨਾਂ ਦੀ ਗੱਲ ਆਪਾਂ ਕਰਦੇ ਹਾਂ ਥੋੜ੍ਹੀ ਥੋੜ੍ਹੀ ਕਿ ਦੋਨਾਂ 'ਚ ਕੀ ਹੋਇਆ ਤੇ ਕੀ ਏਕੇ ਦੀ ਗੱਲ ਚੱਲੂ, ਜਾਂ ਰਾਕੇਸ਼ ਟਿਕੈਤ ਨੇ ਇਹ ਕਿਉਂ ਕਿਹਾ ਕਿ ਖਨੌਰੀ ਬਾਰਡਰ ਜੋ ਚੱਲ ਰਿਹਾ ਮੋਰਚਾ, ਉਹਦੇ ਨਾਲ ਸਿੱਖਾਂ ਦਾ ਨੁਕਸਾਨ ਹੋਊ, ਉਹਦੇ ਨਾਲ ਪੰਜਾਬ ਦਾ ਨੁਕਸਾਨ ਹੋਊ, ਉਹਦਾ ਫਾਇਦਾ ਕੇਂਦਰ ਉਠਾ ਰਹੀ ਹੈ। ਇਹ ਸਾਰੀ ਗੱਲਬਾਤ ਕਰਨੀ ਹੈ ਤੇ ਨਾਲੇ ਇਹ ਵੀ ਕਰਨਾ ਹੈ ਕਿ ਰਮਿੰਦਰ ਪਟਿਆਲਾ ਨੇ ਟੋਹਾਣਾ 'ਚ ਬੋਲਦੇ ਹੋਏ ਇਹ ਵੀ ਕਿਹਾ ਕਿ ਇਹਨਾਂ ਨੂੰ ਕਿਹਾ ਸੀ ਸਰਵਣ ਸਿੰਘ ਪੰਧੇਰ ਨੂੰ, ਇਹਨਾਂ ਨੇ ਵਾਅਦਾ ਖਿਲਾਫੀ ਕੀਤੀ ਹੈ, ਇਹਨਾਂ ਨੇ ਪੈਰਲਲ ਕਾਨਫਰੰਸ ਰੱਖੀ ਹੈ। ਇਹ ਦੋਨੇ ਤਿੰਨੇ ਗੱਲਾਂ ਆਪਾਂ ਕਰਾਂਗੇ ਇਸ ਵੀਡੀਓ ਦੇ ਵਿੱਚ। ਲੇਕਿਨ ਉਸ ਤੋਂ ਪਹਿਲਾਂ ਉਹੀ ਅਪੀਲ ਕਿ ਪਿਆਰੇ ਦਰਸ਼ਕੋ, ਤੁਸੀਂ ਜਿਨ੍ਹਾਂ ਨੇ ਇਸ ਚੈਨਲ ਨੂੰ ਅਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਤਾਂ ਪਲੀਜ਼ ਕਰ ਲਵੋ, ਜਾਂ ਜਿਹੜੇ ਨਵੇਂ ਜੁੜ ਰਹੇ ਨੇ ਸਾਡੇ ਦਰਸ਼ਕ ਉਹ ਵੀ ਇਹਨੂੰ ਸਬਸਕ੍ਰਾਈਬ ਕਰ ਲੈਣ। ਦੇਖੋ, ਜਿਹੜੇ ਖਨੌਰੀ ਬਾਰਡਰ ਤੇ ਡੱਲੇਵਾਲ ਸਾਹਿਬ ਦੀ ਅਪੀਲ ਸੀ, ਉਹ ਭਾਵੁਕ ਅਪੀਲ ਸੀ। ਉਹ ਇਹ ਸੀ ਕਿ ਕਿਉਂਕਿ ਉਹਨਾਂ ਨੂੰ ਇਉਂ ਲੱਗਦਾ ਹੈ ਕਿ ਮੇਰੇ ਹੁਣ ਸ਼ਹਾਦਤ ਦੇ ਦਿਨ ਨੇੜੇ ਆ ਰਹੇ ਨੇ, ਚਾਲੀ ਦਿਨ ਤਾਂ ਹੋ ਗਏ, ਹੱਡੀਆਂ ਦੀ ਮੁੱਠ ਤਾਂ ਲੈ ਬਣ ਕੇ ਰਹਿ ਗਏ ਉਹ। ਉਹਨਾਂ ਨੂੰ ਸਟ੍ਰੈਚਰ ਤੇ ਪਾ ਕੇ ਲਿਆਂਦਾ ਸੀ ਸਟੇਜ ਤੇ। ਪਹਿਲਾਂ ਟੈਸਟ ਈ ਸੀ ਵਗੈਰਾ ਕੀਤੀ ਵੀ ਜਾ ਵੀ ਸਕਦੇ ਨੇ, ਪਰ ਮਾਨਸਿਕ ਤੌਰ ਤੇ ਬੜਾ ਸਟੈਡੀ ਬੰਦਾ, ਬੜਾ ਸਿਦਕੀ ਬੰਦਾ, ਇਹ ਮੈਂ ਕਈ ਵਾਰੀ ਕਿਹਾ। ਤੇ ਉਹਨਾਂ ਨੂੰ ਉੱਥੇ ਲੈ ਕੇ ਆਏ ਔਰ ਉਹਨਾਂ ਨੇ ਜਿਹੜੀ ਗੱਲ ਵੀ ਕੀਤੀ, ਉਹ ਵੀ ਕਹਿੰਦੇ ਦੇਖੋ ਇਹ ਜੋ ਕੁਛ ਮੈਂ ਕਰ ਰਿਹਾ ਇਹ ਮੈਂ ਨਹੀਂ ਕਰ ਰਿਹਾ, ਇਹ ਵਾਹਿਗੁਰੂ ਕਰਾ ਰਿਹਾ, ਇਹ ਪਰਮਾਤਮਾ ਲੜ ਰਿਹਾ, ਤੁਸੀਂ ਲੜ ਰਹੇ ਹੋ ਸਾਰੇ। ਮੈਂ ਕਹਿੰਦੇ ਇਸ ਜ਼ਰੂਰ ਸਮਝਦਾ ਕਿ ਸੱਤ ਲੱਖ ਲੋਕ ਜਿਹੜੇ ਖੁਦਕੁਸ਼ੀ ਕਰਕੇ ਕਿਸਾਨ, ਜਿਨ੍ਹਾਂ ਬਾਰੇ ਇੱਕ ਸਰਕਾਰ ਕਹਿੰਦੀ ਹੈ ਚਾਰ ਲੱਖ ਨੇ, ਅਸਲ ਦੇ ਵਿੱਚ ਸੱਤ ਲੱਖ ਨੇ, ਇਹ ਉਹਨਾਂ ਨੇ ਕਿਹਾ। ਤੇ ਉਹ ਕਹਿੰਦੇ ਦੇਖੋ ਮੈਂ ਝੁਕਣਾ ਨਹੀਂ, ਮੈਂ ਝੁਕਣ ਦੀ ਬਜਾਏ ਆਪਣੇ ਲੋਕਾਂ ਦੇ ਹੱਕਾਂ ਲਈ ਲੜਦੇ ਹੋਏ ਸ਼ਹੀਦ ਹੋਣਾ, ਇਹ ਮੈਨੂੰ ਮੈਂ ਪਸੰਦ ਕਰੂੰਗਾ ਸ਼ਹੀਦ ਹੋਣਾ। ਪਰ ਇਹ ਮੈਂ ਕਹਿੰਦੇ ਡਬਲਿਊ ਟੀ ਓ ਦਾ ਪੜ੍ਹਿਆ ਕੀ ਹੈ ਸਾਰਾ ਸਿਸਟਮ, ਉਸ ਤੋਂ ਬਾਅਦ ਮੈਂ ਇਸ ਨਤੀਜੇ ਤੇ ਪਹੁੰਚਿਆ, ਲੜਾਈ ਬੜੀ ਔਖੀ ਹੈ, ਲੇਕਿਨ ਬੈਠ ਕੇ ਦੇਖਿਆ ਨਹੀਂ ਜਾ ਸਕਦਾ, ਲੜਨਾ ਹੀ ਪੈਣਾ। ਤੇ ਇਹ ਵੀ ਗੱਲ ਉਹਨਾਂ ਨੇ ਉਤਸ਼ਾਹਤ ਆਪਣੇ ਕਿਸਾਨ ਲੀਡਰਾਂ ਨੂੰ ਕੀਤਾ ਕਿ ਆਪਾਂ ਜਿੱਤਾਂਗੇ, ਆਖਰ ਨੂੰ ਲੜਾਈ ਸਾਡੀ ਜਿੱਤ ਜਾਣੀ ਹੈ ਅਸੀਂ, ਇਹ ਉਹਨਾਂ ਨੇ ਕਿਹਾ। ਔਰ ਇਹ ਗੱਲ ਬਿਲਕੁਲ ਦੇਖੋ, ਜਦੋਂ ਬੰਦਾ ਮਾਨਸਿਕ ਤੌਰ ਤੇ ਜਾਣ ਲਈ ਤਿਆਰ ਹੋਵੇ ਉਦੋਂ ਹੀ ਕਹਿ ਸਕਦਾ ਕਿ ਮੈਂ ਕੁਝ ਨਹੀਂ ਕਰ ਰਿਹਾ, ਜੋ ਕੁਝ ਕਰ ਰਿਹਾ ਵਾਹਿਗੁਰੂ ਕਰ ਰਿਹਾ, ਤੇ ਮਨੁੱਖੀ ਸਰੀਰ ਜਿਹੜਾ ਹੈ ਉਹ ਵੀ ਵਾਹਿਗੁਰੂ ਦੀ ਮਰਜ਼ੀ ਨਾਲ ਮਿਲਦਾ। ਇਸ ਤਰ੍ਹਾਂ ਦੀਆਂ ਗੱਲਾਂ ਵੀ ਉਹਨਾਂ ਨੇ ਕੀਤੀਆਂ ਡੱਲੇਵਾਲ ਸਾਹਿਬ ਨੇ ਕਿ ਲੋਕਾਂ ਨੂੰ ਭਾਵੁਕ ਕੀਤਾ ਔਰ ਸੱਚਮੁੱਚ ਹੀ ਲੋਕ ਕਾਫੀ ਗਿਣਤੀ 'ਚ ਉੱਥੇ ਭਾਵੁਕ ਨਜ਼ਰ ਵੀ ਆਏ ਜਦੋਂ ਡੱਲੇਵਾਲ ਸਾਹਿਬ ਭਾਵੇਂ ਕਿ ਬਹੁਤ ਕਮਜ਼ੋਰ ਸੀ ਲੇਕਿਨ ਆਪਣਾ ਸੁਨੇਹਾ ਉਹ ਦੇ ਗਏ। ਉੱਥੇ ਜਿਹੜੇ ਲੀਡਰ ਸੀ, ਜੇ ਆਪਾਂ ਦੇਖੀਏ ਕਿਸਾਨ ਜਿਹੜੇ ਲੋਕ ਸੀ, ਕਿਸਾਨ ਸੀ ਜਿਹੜੇ, ਉਹਨਾਂ ਦੀ ਗਿਣਤੀ ਤਾਂ ਬਹੁਤ ਸੀ। ਜੇ ਕਹੋ ਕਿ ਐਸਟੈਬਲਿਸ਼ ਲੀਡਰ, ਉਹ ਢਾਣੇ ਜ਼ਿਆਦਾ ਸੀ। ਇੱਥੇ ਕਾਕਾ ਸਿੰਘ ਕੋਟੜਾ, ਸੁਖਜੀਤ ਸਿੰਘ ਹਰਦੋ ਝੰਡੇ ਤੇ ਸਰਵਣ ਸਿੰਘ ਪੰਧੇਰ, ਅਭਿ ਅਭਿਮਨਿਊ ਕੋਹਾੜ, ਬਲਦੇਵ ਸਿੰਘ ਸਿਰਸਾ, ਇਹੋ ਜਿਹੇ ਲੀਡਰ ਸੀ। ਤੇ ਵੈਸੇ ਇੱਕ ਚੰਗੀ ਗੱਲ ਇਹ ਸੀ ਕਿ ਭਾਵੇਂ ਘੱਟ ਗਿਣਤੀ ਸੀ ਲੇਕਿਨ ਸਾਰੇ ਦੇਸ਼ ਚੋਂ ਕੁ ਕੁਛ ਕਿਸਾਨ ਆਏ ਸੀ, ਕਰਨਾਟਕ ਤੋਂ, ਤਾਮਿਲਨਾਡੂ ਤੋਂ, ਯੂਪੀ ਤੋਂ, ਰਾਜਸਥਾਨ ਤੋਂ, ਤੇਲੰਗਾਨਾ ਤੋਂ, ਮੱਧ ਪ੍ਰਦੇਸ਼ ਤੋਂ, ਇਹ ਜਿਹੜਾ ਹੈ ਉੱਥੇ ਪਹੁੰਚੇ ਹੋਏ ਸੀ ਖਨੌਰੀ ਬਾਰਡਰ। ਸੋ ਅੱਜ ਖਨੌਰੀ ਬਾਰਡਰ ਦੀ ਇਸ ਮਹਾਂ ਪੰਚਾਇਤ ਨੇ ਇੱਕ ਗੱਲ ਤਾਂ ਸਾਬਤ ਕਰਤੀ ਕਿ ਜਿਹੜੀ ਹੁਣ ਲੜਾਈ ਲੜਾਈ ਲੜੀ ਜਾ ਰਹੀ ਹੈ, ਉਹ ਹੁਣ ਭਾਵੁਕ ਪੱਧਰ ਤੇ ਵੀ ਲੋਕ ਜੁੜਨ ਲੱਗੇ ਨੇ। ਸਰਕਾਰ ਨੂੰ ਇਹ ਗੱਲ ਸਮਝ ਲੈਣੀ ਚਾਹੀਦੀ ਹੈ, ਇਹਨਾਂ ਕਿਸਾਨਾਂ ਨਾਲ ਜਿਹੜੇ ਲੜ ਰਹੇ ਨੇ ਉਹਨਾਂ ਦੀ ਗੱਲ ਸੁਣ ਲੈਣੀ ਚਾਹੀਦੀ ਹੈ। ਐਮ ਐਸ ਪੀ ਦੀ ਚਾਹੇ ਗਰੰਟੀ ਦੀ ਗੱਲ ਹੈ, ਕਾਨੂੰਨੀ ਗਰੰਟੀ ਦੀ ਗੱਲ ਹੈ, ਚਾਹੇ ਜਿਹੜਾ ਹੈ ਸਵਾਮੀਨਾਥਨ ਰਿਪੋਰਟ ਨੂੰ ਲਾਗੂ ਕਰਨ ਦੀ ਗੱਲ ਹੈ, ਚਾਹੇ ਇਹਨਾਂ ਦਾ ਕਰਜ਼ਾ ਮੁਕਤੀ ਦੀ ਗੱਲ ਹੈ ਜਿਹੜੇ ਕਿਸਾਨਾਂ ਦੇ, ਜਾਂ ਜਿਹੜੇ ਕੇਸ ਰੱਦ ਕਰਨ ਦੀ, ਲਖੀਮਪੁਰ ਖੀਰੀ ਦਾ ਇਨਸਾਫ ਦੇਣ ਦੀ, ਬਾਰਾਂ ਮੰਗਾਂ ਨੇ, ਬਾਰਾਂ ਤੇਰਾਂ ਮੰਗਾਂ ਨੇ ਉਹਨਾਂ ਦੀ ਗੱਲ। ਕਮਾਲ ਤਾਂ ਇਹੀ ਹੈ ਕਿ ਮੰਗਾਂ ਜਿਹੜੀਆਂ ਨੇ ਉਹ ਸਭ ਦੀਆਂ ਸੇਮ ਨੇ। ਮੰਜ਼ਿਲ ਇੱਕ ਹੈ, ਪਰ ਰਸਤੇ ਜਿਹੜੇ ਵੱਖ-ਵੱਖ ਨਜ਼ਰ ਆਉਂਦੇ ਨੇ, ਕਿਉਂਕਿ ਦੂਜਾ ਰਸਤਾ ਜਿਹੜਾ ਟੋਹਾਣੇ ਰਾਹੀਂ ਜਾਂਦਾ ਸੀ। ਟੋਹਾਣੇ ਐਸਕੇਐਮ ਨੇ ਕੀਤੀ, ਸੰਯੁਕਤ ਕਿਸਾਨ ਮੋਰਚਾ ਨੇ। ਉੱਥੇ ਕਾਫੀ ਵੱਡੇ ਲੀਡਰ ਜਿਹੜੇ ਐਸਟੈਬਲਿਸ਼ ਲੀਡਰ ਸੀ, ਜਿਹੜੇ ਆਪਾਂ ਦਿੱਲੀ ਦੇ ਵਿੱਚ ਦੇਖਿਆ ਉਹ ਸੀ। ਉਹਨਾਂ ਦੇ ਵਿੱਚ ਜੋਗਿੰਦਰ ਸਿੰਘ ਉਗਰਾਹਾਂ ਸੀ, ਵੱਡਾ ਲੀਡਰ ਹੈ। ਰਕੇਸ਼ ਟਿਕੈਤ, ਜਿਹਨੇ ਇੱਕ ਵਾਰੀ ਮੋਰਚਾ ਡੁੱਬਦਾ ਹੋਇਆ ਖੜ੍ਹਾ ਕੀਤਾ ਸੀ, ਉਹ ਸੀ। ਦਰਸ਼ਨਪਾਲ ਸੀ, ਡਾਕਟਰ ਦਰਸ਼ਨਪਾਲ, ਰਮਿੰਦਰ ਸਿੰਘ ਪਟਿਆਲਾ, ਮਨਜੀਤ ਸਿੰਘ ਧਨੇਰ, ਸਾਰੇ ਉੱਥੇ ਬਹੁਤ ਸਾਰੇ ਲੀਡਰ ਉੱਥੇ ਟੋਹਾਣੇ ਦੇਖੇ ਗਏ। ਗੱਲ ਵੀ ਉੱਥੇ ਜਿਹੜੀ ਹੋਈ ਰਾਸ਼ਟਰੀ ਖੇਤੀ ਮਾਰਕੀਟਿੰਗ ਨੀਤੀ ਦੀ ਕਿ ਇਹਨੂੰ ਵਾਪਸ ਲਓ। ਵੈਸੇ ਵੀ ਅੱਜ ਖੇਤੀ ਮੰਤਰੀ ਨਾਲ ਮੀਟਿੰਗ ਸੀ ਖੁੱਡੀਆਂ ਸਾਹਿਬ ਦੀ, ਸਭ ਦੀ ਜਿਹੜੇ ਸੂਬਿਆਂ ਦੇ ਖੇਤੀ ਮੰਤਰੀਆਂ ਦੀ ਖੇਤੀ ਮੰਤਰੀ ਨਾਲ ਮੀਟਿੰਗ ਸੀ, ਕੇਂਦਰੀ ਖੇਤੀ ਮੰਤਰੀ ਸ਼ਿਵਰਾਜ ਸਿੰਘ ਚੌਹਾਨ ਨਾਲ। ਉੱਥੇ ਵੀ ਗੱਲ ਕੀਤੀ, ਉੱਥੇ ਡੱਲੇਵਾਲ ਦੀ ਵੀ ਗੱਲ ਕੀਤੀ ਜਿਹੜੀ ਕਿ ਖੁੱਡੀਆਂ ਸਾਹਿਬ ਨੇ ਕਿ ਤੁਸੀਂ ਦਿਲਚਸਪੀ ਲੈ ਕੇ ਜਿਹੜਾ ਹੈ ਉਹਨਾਂ ਦੀ ਜਾਨ ਬਚਾਉਣ ਦੀ ਕੋਈ ਗੱਲ ਕਰੋ। ਇੱਥੇ ਐਸਕੇਐਮ ਨੇ ਇੱਕ ਤਾਂ ਇਹ ਮੰਗ ਕੀਤੀ, ਫਿਰ ਇਹ ਵੀ ਕਿਹਾ ਕਿਸਾਨਾਂ ਨਾਲ ਗੱਲ ਕਰੋ, ਜਿਹੜੇ ਕਿਸਾਨ ਅੰਦੋਲਨ ਕਰ ਰਹੇ ਨੇ ਕੇਂਦਰ ਸਰਕਾਰ ਉਹਨਾਂ ਨਾਲ ਗੱਲ ਕਰੇ। ਡੱਲੇਵਾਲ ਬਾਰੇ ਵੀ ਚਿੰਤਾ ਪ੍ਰਗਟ ਕੀਤੀ, ਇਸ ਤਰ੍ਹਾਂ ਦੀ ਗੱਲਾਂ ਵੀ ਹੋਈਆਂ। ਏਕਤਾ ਦੀ ਗੱਲ ਵੀ ਹੋਈ, ਇਹ ਨਹੀਂ ਕਿ ਏਕਤਾ ਇੱਧਰੋਂ ਸਾਰੇ ਕਹੀ ਜਾਂਦੇ ਨੇ ਵੀ ਏਕਤਾ ਹੋਣੀ ਚਾਹੀਦੀ ਹੈ, ਏਕਤਾ ਦੀ ਗੱਲ ਵੀ ਹੋਈ। ਤੇ ਉੱਥੇ ਜਿਹੜਾ ਜਦੋਂ ਟੋਹਾਣੇ ਦੇ ਵਿੱਚ ਸਾਰੇ ਕਰ ਰਹੇ ਸੀ। ਪਰ ਗੱਲ ਵਿੱਚੋਂ ਆਮ ਲੋਕਾਂ ਦੀ ਜੇ ਆਪਾਂ ਕਰੀਏ, ਇਹ ਤਾਂ ਹੋ ਗਏ ਦੋਨੇ ਗੱਲਾਂ, ਉੱਥੇ ਕੀ ਹੋਇਆ ਜਾਂ ਕਿੰਨੇ ਕੁ ਲੋਕ ਇਕੱਠੇ ਹੋਏ। ਇਕੱਠ ਟੋਹਾਣੇ ਵੀ ਕਾਫੀ ਸੀ, ਇਹਦੇ 'ਚ ਕੋਈ ਦੋ ਰਾਵਾ ਨਹੀਂ। ਉੱਥੇ ਜੋ ਰਕੇਸ਼ ਟਿਕੈਤ ਅੰਦਰ ਬੋਲਿਆ ਤੇ ਬਾਹਰ ਜਦੋਂ ਮੀਡੀਆ 'ਚ ਬੋਲਿਆ, ਉਹਨਾਂ ਨੇ ਦੋ ਤਿੰਨ ਗੱਲਾਂ ਕਾਫੀ ਜਿਹੜੀਆਂ ਕੰਟਰੋਵਰਸ਼ੀਅਲ ਕਹਿ ਲਓ ਜਾਂ ਉਹਨਾਂ ਅਹਿਮ ਕਹਿ ਲਓ। ਇੱਕ ਤਾਂ ਕਹਿੰਦੇ ਜੀ ਇਹ ਜਿਹੜਾ ਖਨੌਰੀ ਦਾ ਮੋਰਚਾ ਹੈ ਇਹ ਜਲਦੀ ਨਹੀਂ ਖਤਮ ਹੋਣਾ, ਕਿਉਂਕਿ ਸਰਕਾਰ ਇਹਨੂੰ ਖਤਮ ਨਹੀਂ ਕਰਨਾ ਚਾਹੁੰਦੀ। ਸਰਕਾਰ ਇਹਨੂੰ ਲਮਕਾ ਕੇ ਜਿਹੜਾ ਦਿੱਲੀ ਵਾਲਾ ਮੋਰਚਾ ਇਹ ਤੋਂ ਵੱਡਾ ਕਰਨਾ ਚਾਹੁੰਦੀ ਹੈ। ਸਰਕਾਰ ਨੂੰ ਕੀ ਫਾਇਦਾ ਹੈ? ਸਰਕਾਰ ਨੂੰ ਕਹਿੰਦੇ ਫਾਇਦਾ ਹੀ ਫਾਇਦਾ ਹੈ, ਕਿਉਂਕਿ ਲੱਗ ਗਿਆ ਪੰਜਾਬ ਦੀ ਧਰਤੀ ਤੇ। ਸਰਕਾਰ ਦੇ ਤਾਂ ਉੱਥੇ ਸਰਕਾਰ ਨੂੰ ਕੇਂਦਰ ਦੀ ਭਾਜਪਾ ਦੀ ਸਰਕਾਰ ਤਾਂ ਹੈ ਨਹੀਂ, ਇਹ ਪੰਜਾਬ ਦੀ ਧਰਤੀ ਤੇ ਹੈ, ਉਹਨਾਂ ਦੀ ਧਰਤੀ ਤੇ ਤਾਂ ਹੈ ਨਹੀਂ। ਇਸ ਕਰਕੇ ਇੱਕ ਤਾਂ ਪੰਜਾਬ ਦੀ ਧਰਤੀ ਤੇ ਹੋ ਰਿਹਾ ਤੇ ਪੰਜਾਬ ਸਰਕਾਰ ਦਾ ਨੁਕਸਾਨ ਹੋ ਰਿਹਾ ਇਹਦੇ 'ਚ, ਜਿਹੜੀ ਦੋਨੇ 'ਚ ਉਹ ਇਹਨਾਂ ਨੂੰ ਕਰਨਾ ਚਾਹੁੰਦੀ ਹੈ। ਜਿਹੜੀ ਕੇਂਦਰ ਸਰਕਾਰ ਹੈ ਜਾਂ ਭਾਜਪਾ ਸਰਕਾਰ ਹੈ, ਇਹਨੂੰ ਲਮਕਾਉਣਾ ਚਾਹੁੰਦੀ ਹੈ, ਇਹਨੂੰ ਲੰਬਾ ਕਰਨਾ ਚਾਹੁੰਦੀ ਹੈ, ਉਦੋਂ ਵੱਡਾ ਕਰਨਾ ਚਾਹੁੰਦੀ ਹੈ। ਇਹ ਜਿਹੜੀ ਹੈ ਹੁਣ ਇਹਦੇ ਪਿੱਛੇ ਕਿ ਕਿਵੇਂ ਇਹ ਉਹ ਚਲਾ ਰਹੀ ਹੈ ਜਾਂ ਕਿਵੇਂ ਹੋ ਰਿਹਾ, ਇਹ ਨਹੀਂ ਗੱਲ ਕਲੀਅਰ ਕੀਤੀ। ਲੇਕਿਨ ਇੱਕ ਗੱਲ ਉਹਨਾਂ ਨੇ ਹੋਰ ਕਹੀ ਕਿ ਸਿੱਖਾਂ ਨੂੰ ਬਦਨਾਮ ਕਰਨਾ ਚਾਹੁੰਦੀ ਹੈ, ਜੇ ਇਹਦੇ ਨਾਲ ਸਿੱਖ ਬਦਨਾਮ ਹੋ ਰਹੇ ਨੇ।
ਇਹ ਜਿਹੜਾ ਖਨੌਰੀ ਮੋਰਚਾ ਜਾਂ ਸ਼ੰਭੂ ਮੋਰਚਾ ਨਾ, ਇਹਦੇ ਨਾਲ ਸਿੱਖ ਬਦਨਾਮ ਹੋ ਰਹੇ ਨੇ। ਸਿੱਖ ਕਿਵੇਂ ਬਦਨਾਮ ਹੋ ਰਹੇ ਨੇ? ਉਹ ਕਹਿੰਦਾ ਲੋਕਾਂ 'ਚ ਇਹ ਪ੍ਰਚਾਰ ਹੈ ਜਾਂ ਲੋਕਾਂ 'ਚ ਇਹ ਗੱਲ ਜਾ ਰਹੀ ਹੈ ਕਿ ਸਿੱਖ ਰਸਤਾ ਰੋਕ ਲੈਂਦੇ ਨੇ। ਦੇਖੋ, ਸਿੱਖ ਤਾਂ ਨਹੀਂ, ਕਿਸਾਨਾਂ ਬਾਰੇ ਜ਼ਰੂਰ ਇਹ ਗੱਲ ਜਿਹੜੀ ਕੀਤੀ ਜਾ ਰਹੀ ਹੈ ਅੰਬਾਲਾ 'ਚ ਖਾਸ ਤੌਰ ਤੇ। ਇਸੇ ਕਰਕੇ ਜਿਹੜੇ ਅਸ਼ਵਨੀ ਵੈਸ਼ਨਵ ਨੇ ਜਿਹੜੀ ਗੱਲ ਕੀਤੀ ਸੀ ਕਿ ਸਾਨੂੰ ਦੇਖੋ ਵੋਟਾਂ ਪਾਤੀਆਂ, ਔਰ ਖੱਟਰ ਸਾਹਿਬ ਨੇ ਇਲੈਕਸ਼ਨ ਤੋਂ ਪਹਿਲਾਂ ਕਿਹਾ ਸੀ ਇਹ ਕਿਸਾਨ ਨਹੀਂ ਹੈ ਤਾਂ ਲੀਡਰ ਨੇ, ਕੁਛ ਕਿਸਾਨ ਨਹੀਂ ਇਹਨਾਂ ਦੇ ਨਾਲ, ਤੇ ਜਿਹੜੇ ਬੈਠੇ ਨੇ ਸ਼ੰਭੂ ਬਾਰਡਰ ਰੋਕੀ, ਹਾਲਾਂਕਿ ਰੋਟੇ ਰੋਕਿਆ ਤਾਂ ਸਰਕਾਰ ਨੇ ਹੋਇਆ ਬਾਰਡਰ, ਲੇਕਿਨ ਲੋਕਾਂ 'ਚ ਪ੍ਰਚਾਰ ਜ਼ਰੂਰ ਗਿਆ। ਜਾਂ ਜਦੋਂ ਇਹ ਰੋਕਦੇ ਨੇ ਸੜਕਾਂ, ਆਮ ਲੋਕ ਜਦੋਂ ਖੱਜਲ ਖੁਆਰ ਹੁੰਦੇ ਨੇ, ਇਹ ਸੱਚਮੁੱਚ ਹੀ ਇਹਨਾਂ ਨਾਲ ਜਿਹੜਾ ਕਿਸਾਨਾਂ ਨਾਲ ਉਹਨਾਂ ਦੀ ਅਦਾਵਤ ਤਾਂ ਹੁੰਦੀ ਹੈ। ਇਹ ਤਾਂ ਗੱਲ ਮੰਨਣੀ ਪਏਗੀ ਰਕੇਸ਼ ਟਿਕੈਤ ਦੀ ਕਿ ਸਿੱਖਾਂ ਨੂੰ ਵੀ ਬਦਨਾਮ ਕਰ ਰਹੇ ਨੇ, ਪੰਜਾਬ ਸਰਕਾਰ ਨੂੰ ਵੀ। ਪੰਜਾਬ ਹੁਣ ਆਪਾਂ ਵੀ ਕਹਿੰਦੇ ਪੰਜਾਬ ਸਰਕਾਰ ਨਹੀਂ ਕੁਛ ਕਰ ਰਹੀ, ਤੇ ਈਵਨ ਸੁਪਰੀਮ ਕੋਰਟ ਵੀ ਕਹੀ ਜਾਂਦੀ ਹੈ ਕਿ ਪੰਜਾਬ ਸਰਕਾਰ ਡੱਲੇਵਾਲ ਦੀ ਜਾਨ ਬਚਾਵੇ, ਜਬਰੀ ਚੱਕ ਕੇ ਹਸਪਤਾਲ ਲੈ ਕੇ ਜਾਵੇ। ਅਸੀਂ ਇਹਨੂੰ ਇਹ ਤਾਂ ਨਹੀਂ ਕਹਿ ਰਹੇ ਕਿ ਵਰਤ ਤੋੜੇ, ਇਹਨੂੰ ਲੈ ਕੇ ਤਾਂ ਜਾਓ ਇੱਥੋਂ। ਜੇ ਲੈ ਕੇ ਜਾਂਦੇ ਨੇ ਤੇ ਫਿਰ ਲੜਾਈ ਝਗੜੇ ਦਾ ਖਤਰਾ ਹੈ, ਤੇ ਜੇ ਗੋਲੀ ਚੱਲਦੀ ਹੈ, ਲੜਾਈ ਝਗੜਾ ਹੁੰਦਾ, ਤੇ ਮਾਨ ਸਾਹਿਬ ਕਹਦੇ ਤੇ ਗੱਲ ਠੀਕ ਕਹਿ ਰਹੇ ਨੇ ਕਿ ਮੈਂ ਨਹੀਂ ਉਲਝਾਉਣਾ ਚਾਹੁੰਦਾ ਭਰਾ ਨਾਲ ਭਰਾ ਨੂੰ। ਨਾਲੇ ਇਹ ਵੀ ਗੱਲ ਹੈ, ਕੁਝ ਮੈਂ ਪਿਛਲੇ ਦਿਨੀ ਇੱਕ ਲੈਕਚਰ ਦੇ ਕੇ ਆਇਆ, ਪੁਲਿਸ ਵਾਲਿਆਂ ਨੇ ਬੁਲਾਇਆ ਸੀ ਤੇ ਉੱਥੇ ਮਨਦੀਪ ਸਿੰਘ ਸਿੱਧੂ ਵੀ ਸੀ, ਕਾਫੀ ਜਿਹੜੇ ਸੀਨੀਅਰ ਬੰਦੇ ਸੀ, ਤੇ ਉਹਨਾਂ ਨੂੰ ਵੀ ਪਤਾ ਕਿ ਕਿਸਾਨ ਸਾਡੇ ਮੁੰਡੇ ਨੇ, ਜਾਂ ਕਿਸਾਨਾਂ ਨੂੰ ਪਤਾ ਵੀ ਪੁਲਿਸ ਵਾਲੇ ਸਾਡੇ ਬੱਚੇ, ਜਿਹੜੇ ਕਿਸਾਨਾਂ ਨੂੰ ਵੀ ਪਤਾ ਹੈ ਵੀ ਪੁਲਿਸ ਸਾਡੇ ਬੱਚੇ ਨੇ, ਦੋਨਾਂ ਨੂੰ ਪਤਾ ਹੈ। ਸੱਚਮੁੱਚ ਹੀ ਇਹ ਭਰਾ ਮਾਰੂ ਜਿਹੜੀ ਹੈ ਆਪਸ 'ਚ ਉਲਝਣ ਵਾਲੀ ਗੱਲ ਹੈ, ਬਦਨਾਮ ਤਾਂ ਫਿਰ ਸਰਕਾਰ ਹੋ ਰਹੀ ਹੈ। ਰਕੇਸ਼ ਟਿਕੈਤ ਇਹ ਕਹਿ ਰਿਹਾ ਕਿ ਇੱਥੇ ਪੰਜਾਬ ਸਰਕਾਰ ਨੂੰ ਬਦਨਾਮ ਕੀਤਾ ਜਾ ਰਿਹਾ, ਇੱਥੇ ਸਿੱਖਾਂ ਨੂੰ ਵੀ ਬਦਨਾਮ ਕਰਨ ਦੀ ਗੱਲ ਕੀਤੀ ਹੈ, ਕਿਸਾਨਾਂ ਦੀ ਬਜਾਏ ਉਹ ਸਿੱਖ ਕਹਿ ਰਿਹਾ ਸੀ, ਇਹ ਗੱਲ ਜ਼ਰੂਰ ਹੈ। ਸੋ ਇਹ ਗੱਲ ਹੁਣ ਇੱਥੇ ਇੱਕ ਨਵੀਂ ਗੱਲ ਹੋਈ ਜਿਹੜੀ ਮੈਂ ਸਮਝਦਾ ਜਿੱਥੋਂ ਜਿਹੜੇ ਕਿਸਾਨਾਂ ਨੂੰ ਸਮਝ ਲੈਣੀ ਚਾਹੀਦੀ ਹੈ। ਰਮਿੰਦਰ ਸਿੰਘ ਪਟਿਆਲਾ ਇਹ ਕਹਿੰਦੇ ਸੁਣੇ ਗਏ ਕਿ ਜੀ ਇਹ ਇਹਨਾਂ ਨਾਲ ਸਾਡੀ ਮੀਟਿੰਗ ਹੋਈ ਸੀ, ਵੈਸੇ ਮੀਟਿੰਗ ਹੋਈ ਸੀ ਸਰਵਣ ਸਿੰਘ ਪੰਧੇਰ ਦੀ ਵੀ ਸੀ ਉੱਥੇ ਮੀਟਿੰਗ 'ਚ, ਗੁਰਦੁਆਰਾ ਦੁੱਖ ਨਿਵਾਰਨ ਹੋਈ ਪਟਿਆਲੇ। ਉੱਥੇ ਤਾਂ ਬਲਕਿ ਮੈਨੂੰ ਅੱਜ ਕਿਸੇ ਨੇ ਦੱਸਿਆ ਕਿ ਸਰਵਣ ਸਿੰਘ ਪੰਧੇਰ ਦੇ ਮਗਰ ਲੋਕ ਪੈ ਗਏ ਸੀ ਕਿ ਤੂੰ ਆਪ ਤਾਂ ਅੱਗੇ ਨਹੀਂ ਲੱਗਦਾ, ਤੂੰ ਲੋਕਾਂ ਨੇ ਡਾਂਗਾਂ ਮਰਵਾਈ ਜਾਂਦਾ। ਇਸ ਕਿਸਮ ਦੀ ਗੱਲ ਵੀ ਉੱਥੇ ਲੋਕਾਂ ਨੇ ਕਹੀ ਤੇ ਸਰਵਣ ਸਿੰਘ ਕਹਿੰਦੇ ਬੜੀ ਤੇਜ਼ੀ ਨਾਲ ਅੱਗੇ ਨਿਕਲ ਗਿਆ, ਤੇ ਨਹੀਂ ਤਾਂ ਫਿਰ ਹੱਥੋਂ ਪਾਈ ਵੀ ਹੋ ਸਕਦੀ ਸੀ ਕਿ ਤੂੰ ਇਹਨਾਂ ਨੂੰ ਚੱਕ ਚੁਕਾ ਕੇ ਅੱਗੇ ਲੈ ਜਾਂਦਾ, ਆਪ ਤੂੰ ਕੁਛ ਨਹੀਂ ਕਰਦਾ। ਇਸ ਤਰ੍ਹਾਂ ਦੀ ਗੱਲ ਵੀ ਸਰਵਣ ਸਿੰਘ ਪੰਧੇਰ ਨਾਲ ਹੋਈ ਸੀ ਪਟਿਆਲੇ ਦੇ ਵਿੱਚ। ਤੋ ਉੱਥੇ ਰਵਿੰਦਰ ਪਟਿਆਲਾ ਇਹ ਕਹਿੰਦੇ ਨੇ ਕਿ ਜੀ ਇਹ ਸਰਵਣ ਸਿੰਘ ਪੰਧੇਰ ਜਾਂ ਇਹ ਜਥੇਬੰਦੀ ਨੇ ਨਾਲ ਸਾਡਾ ਇੱਕ ਫੈਸਲਾ ਹੋਇਆ ਸੀ ਜਦੋਂ ਏਕਤਾ ਦੀ ਗੱਲ ਹੋਈ ਸੀ ਉਸ ਦਿਨ ਕਿ ਆਪਾਂ ਕੋਈ ਪੈਰਲਲ ਪ੍ਰੋਗਰਾਮ ਨਹੀਂ ਰੱਖਾਂਗੇ। ਅਸੀਂ ਦੋ ਜਿਹੜੀਆਂ ਇਹ ਮਹਾਂਪੰਚਾਇਤਾਂ ਨੇ, ਸਾਡਾ ਤਾਂ ਪਹਿਲਾਂ ਹੀ ਟਾਈਮ ਦਿੱਤਾ ਹੋਇਆ ਸੀ ਤੇ ਇਹਨਾਂ ਨੇ ਇਹ ਜਿਹੜਾ ਹੈ ਟਾਈਮ ਇੱਥੇ ਕਰ ਲਈ। ਹੁਣ ਉਹ ਇਹ ਕਹਿੰਦੇ ਨੇ ਕਿ ਅਸੀਂ ਤਾਂ ਇਸ ਕਰਕੇ ਕੀਤਾ ਕਿ ਉਹ ਜਿਹੜੇ ਡੱਲੇਵਾਲ ਸਾਹਿਬ ਕਰਕੇ ਕਿ ਉਹ ਤਾਂ ਉਹਨਾਂ ਦੇ ਚਾਲੀ ਦਿਨ ਹੋ ਗਏ ਨੇ, ਜੇ ਅਸੀਂ ਲੇਟ ਕਰਦੇ ਹੋਰ ਉਹਨਾਂ ਤੋਂ ਬੋਲਣਾ ਔਖਾ ਹੋ ਜਾਣਾ ਸੀ। ਦਲੀਲ ਉਹਨਾਂ ਦੀ ਵੀ ਲੱਗਦੀ ਹੈ, ਦਲੀਲ ਚਾਹੇ ਕੁਛ ਵੀ ਹੋਵੇ, ਲੇਕਿਨ ਇੱਕ ਗੱਲ ਤਾਂ ਇਹ ਲੱਗਦਾ ਕਿ ਬੜੇ ਤਕੜੇ ਮਤਭੇਦ ਨੇ ਇਹਨਾਂ ਜਥੇਬੰਦੀਆਂ ਦੇ। ਤਾਂ ਉਹ ਇੱਕ ਦੂਜੇ ਦੇ, ਜਿਵੇਂ ਗੁਰਨਾਮ ਸਿੰਘ ਚੜੂਨੀ ਨੇ ਤਾਂ ਇਹ ਵੀ ਕਹਿਤਾ ਕਿ ਜਗਜੀਤ ਸਿੰਘ ਡੱਲੇਵਾਲ ਨੇ ਹੀ ਐਸਕੇਐਮ ਤੋੜੀ ਹੈ, ਕਿਉਂਕਿ ਉਸ ਵੇਲੇ ਮਸਲਾ ਤਾਂ ਇਹ ਸੀ ਕਿ ਜਦੋਂ ਦਿੱਲੀ ਤੋਂ ਵਾਪਸ ਆਏ ਕੁਛ ਲੜਨਾ ਚਾਹੁੰਦੇ ਸੀ, ਜਿਹੜੀ ਇਲੈਕਸ਼ਨ ਲੜਨਾ ਚਾਹੁੰਦੇ ਸੀ ਗੁਰਨਾਮ ਸਿੰਘ ਚੜੂਨੀ ਤੇ ਰਾਜੇਵਾਲ ਵਗੈਰਾ, ਇਹ ਚਾਹੁੰਦੇ ਸੀ ਕਿ ਨਹੀਂ ਆਪਾਂ ਗੈਰ ਸਿਆਸੀ ਰਹੀਏ, ਤਾਂ ਹੀ ਐਸਕੇਐਮ ਗੈਰ ਸਿਆਸੀ ਬਣਾਇਆ ਨਾ ਇਹਨਾਂ ਨੇ। ਤੋ ਇਹ ਇਹਨਾਂ ਦੇ ਮਤਭੇਦ ਤਾਂ ਹੈਗੇ ਨੇ। ਫਿਰ ਇਹਨਾਂ ਨੇ ਪ੍ਰੋਗਰਾਮ ਵੀ ਬਿਨਾਂ ਦੱਸੇ ਸ਼ੁਰੂ ਕਰ ਲਿਆ। ਤੋ ਇਹ ਸਾਰੀ ਗੱਲਬਾਤ ਦੇ ਵਿੱਚ ਆਮ ਲੋਕ ਜਿਹੜੇ ਕਿਸਾਨਾਂ ਦੇ ਹਮਦਰਦ ਨੇ ਉਹ ਜ਼ਰੂਰ ਇਹ ਕਹਿ ਰਹੇ ਨੇ ਵੀ ਘੱਟੋ ਘੱਟ ਇਹਨਾਂ ਨੂੰ ਇਸ ਹਾਲਾਤ ਦੇ ਵਿੱਚ, ਜਦੋਂ ਕਿ ਹੁਣ ਸਾਰੇ ਦੇਸ਼ ਦੇ ਵਿੱਚ ਇੱਕ ਵਾਰ ਫੇਰ ਕਿਸਾਨੀ ਦੀ ਗੱਲ ਚੱਲੀ ਹੈ, ਕਿਸਾਨੀ ਮੰਗਾਂ ਦੀ ਗੱਲ ਚੱਲੀ ਹੈ, ਇਹ ਇਕੱਠੇ ਜਿੰਨਾ ਚਿਰ ਨਹੀਂ ਹੋਣਗੇ ਤਾਂ ਲੜਾਈ ਇਹ ਜਿੱਤੀ ਨਹੀਂ ਜਾਣੀ। ਇਹ ਇਕੱਠੇ ਹੋ ਜਾਣ, ਲੋਕ ਇਕੱਠੇ ਜਿਹੜਾ ਕਰਨ ਲਈ ਇਹਨਾਂ ਲਈ ਇਹਨਾਂ ਵੱਲ ਦੇਖਦੇ ਨੇ ਕਿ ਜੇ ਲੜਨਾ ਇਹਨਾਂ ਨੇ, ਜੇ ਕੇਂਦਰ ਦੇ ਨਾਲ, ਕਿਉਂਕਿ ਬੜੀ ਤਕੜੀ ਸਰਕਾਰ ਹੈ ਕੇਂਦਰ ਸਰਕਾਰ, ਮੋਦੀ ਸਾਹਿਬ ਪਹਿਲਾਂ ਜਿਹੜੇ ਨੇ ਉਹ ਉਹ ਤਾਂ ਹਾਲੇ ਵੀ ਨਹੀਂ ਹਟਦੇ ਆ। ਜਿਹੜਾ ਖੇਤੀ ਦਾ ਮਸਲਾ ਹੁਣ ਪੰਜਾਬ ਲਈ ਤਾਂ ਬੜਾ ਨੁਕਸਾਨ ਹੈ, ਪੰਜਾਬ ਦੀਆਂ ਮੰਡੀਆਂ ਤਾਂ ਸਭ ਤੋਂ ਵਧੀਆ ਨੇ ਦੇਸ਼ ਦੇ ਵਿੱਚ, ਜੇ ਜਿਹੜਾ ਕੁਛ ਉਹ ਲੈ ਕੇ ਆ ਰਹੇ ਨੇ ਉਹਦੇ ਨਾਲ ਨੁਕਸਾਨ ਤਾਂ ਹੋਣਾ ਹੈ। ਤੋ ਇਸ ਕਰਕੇ ਜੇ ਇਸ ਨੁਕਸਾਨ ਤੋਂ ਬਚਾਉਣਾ ਤਾਂ ਏਕੇ ਦੀ ਲੋੜ ਹੈ, ਇਹ ਆਮ ਲੋਕ ਵੀ ਸਮਝਦੇ ਨੇ ਤੇ ਜਿਹੜੇ ਕਿਸਾਨ ਲੀਡਰ ਨੇ ਉਹ, ਮੇਰੀ ਕੋਈ ਕਿਸਾਨ ਲੀਡਰਾਂ ਨਾਲ ਪਿਛਲੇ ਦਿਨੀ ਗੱਲ ਹੋਈ ਹੈ, ਉਹ ਵੀ ਕਹਿੰਦੇ ਨੇ ਅਸੀਂ ਕੋਸ਼ਿਸ਼ ਕਰ ਰਹੇ ਹਾਂ, ਪਰ ਮਤਭੇਦ ਹੀ ਇੰਨੇ ਗਹਿਰੇ ਨੇ ਜਿਹੜੇ ਹਾਲੇ ਤੱਕ ਭੁਲਾਏ ਨਹੀਂ ਜਾ ਸਕਦੇ। ਜੇ ਹੁਣ ਡੱਲੇਵਾਲ ਸਾਹਿਬ ਦੀ ਸ਼ਹਾਦਤ ਤੋਂ ਬਾਅਦ ਇਕੱਠੇ ਹੁੰਦੇ ਨੇ ਤਾਂ ਕਾਹਦਾ ਇਕੱਠਾ ਨਾ, ਜੋ ਹੋਣਾ ਸੀ ਹੋ ਗਿਆ, ਇਕੱਠੇ ਹੋ ਜਾਣਾ ਚਾਹੀਦਾ ਹੁਣ ਉਹਨਾਂ ਨੂੰ। ਬਾਕੀ ਜੋ ਕੁਛ ਚੱਲ ਰਿਹਾ ਤੁਹਾਡੇ ਸਾਹਮਣੇ ਹੈ ਤੇ ਆਪਾਂ ਲਗਾਤਾਰ ਇਹ 'ਤੇ ਗੱਲ ਕਰਦੇ ਰਹਾਂਗੇ। ਅੱਜ ਇੰਨਾ ਹੀ, ਮਿਲਦੇ ਹਾਂ ਇੱਕ ਨਵੀਂ ਵੀਡੀਓ ਨਾਲ। ਤੁਹਾਡਾ ਬਹੁਤ ਬਹੁਤ ਸ਼ੁਕਰੀਆ।